ਤੁਸੀਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਸੀ ਨਾ ਜੀ। ਉਹਨਾਂ ਨੇ ਕੁਰਬਾਨੀਆਂ ਇਸ ਕਰਕੇ ਦਿੱਤੀਆਂ ਸੀਗੀਆਂ ਵੀ ਜਿਹੜੀ ਜਿਹੜੀ ਗੱਲ ਭਗਤ ਸਿੰਘ ਨੇ ਕਹੀ ਸੀ, ਸ਼ਹੀਦ ਆਜ਼ਮ ਭਗਤ ਸਿੰਘ ਨੇ ਕਹੀ ਸੀ, ਉਹੀ ਗੱਲ ਸੱਚੀ ਹੋ ਗਈ ਨਾ ਜੀ। ਇਹ ਤਾਂ ਮੇਰੇ ਖਿਆਲ ਇੰਨੀ ਸਖਤੀ ਤਾਂ ਪਹਿਲਾਂ ਅੰਗਰੇਜ਼ਾਂ ਵੇਲੇ ਮੈਨੂੰ ਲੱਗਦਾ ਨਹੀਂ, ਮੈਂ ਬਹੁਤ ਹਿਸਟਰੀ ਪੜ੍ਹੀ ਹੈ ਜੀ, ਮੈਨੂੰ ਨਹੀਂ ਲੱਗਦਾ ਵੀ ਜਿਹੋ ਜਿਹੇ ਬੈਰੀਅਰ ਇਹਨਾਂ ਨੇ ਅੰਬਾਲੇ ਦੇ ਬਾਰਡਰ 'ਤੇ ਲਾਇਆ ਵੀ ਇਹੋ ਜਿਹੇ ਬਾਰਡਰ ਕਦੇ ਦੇਸ਼ ਵਿੱਚ ਪਹਿਲਾਂ ਕਦੇ ਲੱਗੇ ਹੋਣ। ਇੱਕ ਦੇਸ਼ ਦਾ ਕਿਸਾਨ ਹੈ, ਤੁਸੀਂ ਉਹਨੂੰ ਕੀ ਸਮਝਦੇ ਹੋ? ਤੁਸੀਂ ਉਹਨੂੰ ਮਤਲਬ ਕੀ ਆਤੰਕਵਾਦੀ ਸਮਝਦੇ ਹੋ ਕਿ ਤੁਸੀਂ ਇਹ ਮਤਲਬ ਚਾਰ ਚਾਰ ਪੰਜ ਪੰਜ ਲੇਅਰ ਦੇ ਤੁਸੀਂ ਉੱਥੇ ਮਤਲਬ ਬੈਰੀਅਰ ਲਾਈ ਬੈਠੇ ਹੋ? ਉਹ ਤੁਰ ਕੇ ਵੀ ਪਹਿਲਾਂ ਕਹਿੰਦੇ ਤੁਸੀਂ ਟਰੈਕਟਰ ਨਹੀਂ ਲਿਜਾਣ ਦੇਣਾ, ਕਹਿੰਦੇ ਅਸੀਂ ਤੁਰ ਕੇ ਚਲੇ ਜਾਣਾ, ਤੁਰ ਕੇ ਵੀ ਨਹੀਂ ਜਾ ਸਕਦੇ, ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ। ਕੀ ਦੇਸ਼ ਆਜ਼ਾਦ ਹੈ ਇਹ? ਸਾਡਾ ਨੈਸ਼ਨਲ ਹਾਈਵੇ ਉਹਨਾਂ ਨੇ ਮਤਲਬ ਇਹ ਤੁਹਾਨੂੰ ਪਤਾ ਜੀਟੀ ਰੋਡ ਬੰਦ ਹੁੰਦੀ ਸੀ, ਇਹ ਸ਼ੇਰ ਸ਼ਾਹ ਸੂਰੀ ਮਾਰਗ। ਇਹ ਮੈਨੂੰ ਲੱਗਦਾ ਨਹੀਂ ਕਿ ਅੱਜ ਤੱਕ ਮੁਗਲਾਂ ਵੇਲੇ, ਅੰਗਰੇਜ਼ਾਂ ਵੇਲੇ ਕਦੇ ਸੜਕ ਬੰਦ ਹੋਈ ਹੋਵੇ।
ਨਹੀਂ ਬੰਦ ਹੋਈ ਕਦੇ।
ਪਹਿਲੀ ਵਾਰੀ ਸਾਡੇ ਆਪਣਿਆਂ ਨੇ ਬੰਦ ਕੀਤੀ ਹੈ। ਮੋਦੀ ਜੀ ਕਹਿੰਦੇ ਜੀ ਮਤਲਬ ਨਾ ਜੀ ਮੈਂ ਆਇਆ ਨਹੀਂ ਹੂੰ, ਗੰਗਾ ਮਈਆ ਨੇ ਮੁਝੇ ਬੁਲਾਇਆ ਹੈ। ਗੰਗਾ ਮਈਆ ਸਾਫ਼ ਕਰਤੀ ਇਹਨਾਂ ਨੇ। ਜਿੰਨਾ ਪੈਸਾ ਗੰਗਾ ਮਈਆ 'ਤੇ ਖਰਚ ਕੀਤਾ ਉਸ ਤੋਂ ਅੱਧਾ ਦੇ ਦਿਓ ਸਾਨੂੰ, ਅਸੀਂ ਸਾਫ਼ ਕਰ ਦਿਆਂਗੇ ਨਾ ਜੀ। ਸਰਕਾਰਾਂ ਦੇ ਇਹਨਾਂ ਨੇ ਹੱਥ ਪਿੱਛੇ ਕਰਕੇ ਬੰਨ੍ਹ ਰੱਖੇ ਆ ਜੀ। ਮਤਲਬ ਪੈਸਾ ਕੋਈ ਦੇਣਾ ਨਹੀਂ, ਜਿਹੜੇ ਫੰਡ ਆ ਰੋਕ ਦੇਣੇ ਆ ਜੀ। GST ਤੱਕ ਦੇ ਪੈਸੇ ਨਹੀਂ ਦੇਣੇ, ਸਿਹਤ ਦੇ ਪੈਸੇ ਨਹੀਂ ਦੇਣੇ, ਰੂਰਲ ਡਿਵੈਲਪਮੈਂਟ ਦੇ ਪੈਸੇ ਨਹੀਂ ਦੇਣੇ ਜੀ, ਇਹਨਾਂ ਨੇ ਮੰਡੀ ਬੋਰਡ ਦੇ ਪੈਸੇ ਨਹੀਂ ਦੇਣੇ ਜੀ। ਕਿਉਂਕਿ ਜੀ ਇਹ ਪੈਸੇ ਘਰੋਂ ਲੈ ਕੇ ਆਏ ਜੀ, ਇਹਨਾਂ ਦੇ ਪਿਤਾ ਜੀ ਦੇ ਪੈਸੇ ਆ ਉਹ।
ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਦਿੱਲੀ ਵੱਲ ਮਾਰਚ ਕਰ ਰਹੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਰੋਕੇ ਜਾਣ ਤੇ ਪੈਦਾ ਹੋ ਰਹੀ ਸਥਿਤੀ ਤੇ ਤਿੱਖਾ ਪ੍ਰਤੀਕਰਮ ਦਿੱਤਾ। ludhiana ਵਿਖੇ ਅਰਬਨ ਕਮਿਊਨਿਟੀ ਹੈਲਥ ਸੈਂਟਰ ਦਾ ਉਦਘਾਟਨ ਕਰਨ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੰਤਰੀ ਨੇ ਕਿਹਾ ਕਿ ਅੰਗਰੇਜ਼ਾਂ ਨੇ ਵੀ ਸਾਡੇ ਨਾਲ ਇੰਨਾ ਬੁਰਾ ਸਲੂਕ ਨਹੀਂ ਕੀਤਾ ਜਿੰਨਾ ਸਾਡੇ ਕਿਸਾਨਾਂ ਨਾਲ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਉਹਨਾਂ ਨੇ ਅਰਬਨ ਕਮਿਊਨਿਟੀ ਹੈਲਥ ਸੈਂਟਰ ਦੇ ਲੋਕਾਂ ਨੂੰ ਹੋਣ ਵਾਲੇ ਫਾਇਦਿਆਂ ਬਾਰੇ ਦੱਸਿਆ ਕਿ ਲੋੜਵੰਦ ਲੋਕਾਂ ਨੂੰ ਸਿਹਤ ਸਹੂਲਤਾਂ ਲੈਣ ਵਿੱਚ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਮੰਤਰੀ ਨੇ ਦੱਸਿਆ ਕਿ ਕਮਿਊਨਿਟੀ ਹੈਲਥ ਸੈਂਟਰ ਦੀ ਇਮਾਰਤ ਸਾਲ 2014 ਦੇ ਵਿੱਚ ਬਣੀ ਸੀ, ਪਰ ਸਥਾਨਕ ਵਿਧਾਇਕ ਮਦਨ ਲਾਲ ਬੱਗਾ ਦੇ ਯਤਨ ਸਦਕਾ ਅੱਜ ਇਸ ਦਾ ਉਦਘਾਟਨ ਕੀਤਾ ਗਿਆ।
ਦੇਖੋ, ਇਹਨੂੰ ਨਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ।
ਜੀ ਸਰ।
ਇਹ ਲੁਧਿਆਣੇ ਦੇ ਵਿੱਚ 6 ਬਣੇ ਸੀ, 180 ਬੈੱਡ ਬਣਨੇ ਸੀ ਉਹਨਾਂ ਦੇ ਵਿੱਚ। ਸਾਰੇ ਜਿੰਨੇ ਵੀ ਮੈਡੀਸਨ, ਸਰਜਰੀ, ਗਾਇਨੀ, ਮਤਲਬ ਬੱਚਿਆਂ ਦਾ ਡਾਕਟਰ, ਪੀਡੀਆਟ੍ਰਿਕਸ, ਇਹ ਸਾਰੀਆਂ ਸਹੂਲਤਾਂ ਉੱਥੇ ਮਿਲਣੀਆਂ ਸੀ। ਇਹ ਤੁਹਾਨੂੰ ਹੈਰਾਨੀ ਹੋਊਗੀ ਕਿ ਜਿਹੜਾ ਇਹ ਹਸਪਤਾਲ ਹੈ, ਇਹ 2012 ਦੇ ਵਿੱਚ ਇਹਦਾ ਸ਼ੁਰੂ ਹੋਇਆ ਸੀ ਕੰਮ ਅਤੇ 2014 'ਚ ਮੁਕੰਮਲ ਹੋ ਗਿਆ ਸੀ ਇਹ। 2014 ਦੇ ਵਿੱਚ ਤੁਸੀਂ ਦੇਖਦੇ ਹੋ ਵੀ ਕਿਹਦੀ ਸਰਕਾਰ ਸੀ ਜੀ। ਉਹਨਾਂ ਨੇ ਬਿਲਡਿੰਗ ਤਾਂ ਬਣਾਤੀ, ਹਸਪਤਾਲ ਨਹੀਂ ਸ਼ੁਰੂ ਕੀਤਾ ਜੀ। ਫਿਰ ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆ ਗਈ, ਉਹਨੇ ਵੀ ਨਹੀਂ ਕੀਤਾ। ਚੰਨੀ ਸਾਹਿਬ ਵੀ ਲੰਘ ਗਏ। ਇਹ ਭਗਵੰਤ ਮਾਨ ਦੀ ਸਰਕਾਰ ਆਈ ਔਰ ਤੁਹਾਡੇ MLA ਨੂੰ ਮੈਂ ਤਾਂ ਸਭ ਤੋਂ ਜ਼ਿਆਦਾ ਕ੍ਰੈਡਿਟ ਦਿੰਦਾ ਕਿ ਇਹਨਾਂ ਨੇ ਜਿਹੜਾ ਚੁਣੇ ਹੋਏ ਪ੍ਰਤੀਨਿਧੀ ਦਾ ਕੰਮ ਹੁੰਦਾ, ਇਹਨਾਂ ਨੇ ਉਹ ਕੀਤਾ।
Thank you.
ਇਹਨਾਂ ਨੇ ਮੈਨੂੰ ਕਿਹਾ ਬਾਰ-ਬਾਰ, ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਫਿਰ ਅਸੀਂ ਸਾਰੇ ਜਿੰਨੇ ਸਾਡਾ ਸਾਰਾ ਸਟਾਫ ਹੈ, civil surgeon, director services, secretary, ਉਹਨਾਂ ਨੂੰ ਕਿਹਾ ਕਿ ਅਸੀਂ ਕਿਹਾ ਵੀ ਸ਼ੁਰੂ ਕਰੋ। ਅਸੀਂ ਪਹਿਲਾਂ ਤੁਹਾਡੇ ਮੈਂ ਜਵੱਦੀ ਦੇ ਵਿੱਚ ਇੱਕ ਬਹੁਤ ਵਧੀਆ ਡਾਇਲਸਿਸ ਦਾ ਸੈਂਟਰ, ਜਿਹਦੀ ਲੋਕਾਂ ਨੂੰ ਸੁਵਿਧਾ ਮਿਲ ਰਹੀ ਆ। ਹੁਣ ਇਹ ਦੂਜਾ ਜਿਹੜਾ ਹੈਗਾ, ਇਹ ਬੱਗਾ ਜੀ ਨੇ ਜਿਹੜਾ ਆਪਣਾ ਕੋਸ਼ਿਸ਼ ਕਰਕੇ ਇਹਨੂੰ ਸ਼ੁਰੂ ਕਰਾਇਆ ਹੈਗਾ। ਇੱਥੇ ਸਾਰੀਆਂ ਲੋਕਾਂ ਨੂੰ ਜਿਸ ਤਰ੍ਹਾਂ ਮੈਡੀਕਲ ਚੈੱਕਅਪ ਹੈ, ਤੁਸੀਂ ਦੇਖ ਰਹੇ ਹੋ ਵੀ ਲੋਕ ਦਾਖਲ ਹੈ ਆਲਰੇਡੀ, ਜੱਚਾ ਬੱਚਾ ਦੀ ਹੈਗੀ ਆ, ਕੋਈ ਐਮਰਜੈਂਸੀ ਆ, ਕਿਸੇ ਨੂੰ ਵੇਲੇ ਕੁਵੇਲੇ ਹੋ ਗਿਆ, ਇਹ ਐਮਰਜੈਂਸੀ ਰੂਮ ਹੈ, 2 ਬੈੱਡ ਹੈ ਇੱਥੇ, ਤਾਂ ਕਿ ਇੱਥੇ ਐਮਰਜੈਂਸੀ ਅਟੈਂਡ ਹੋ ਕੇ ਜਿਹੜੀ ਤਾਂ ਛੋਟੀ ਮੋਟੀ ਪ੍ਰੋਬਲਮ ਹੈ, 90% ਇੱਥੇ ਹੀ ਕੰਮ ਸਰ ਜੂ ਉਹਨਾਂ ਦਾ ਜੀ, 10% ਨੂੰ ਸਿਵਲ ਹਸਪਤਾਲ ਭੇਜਣਾ ਪਊਗਾ ਜੀ। ਅਤੇ ਇਹ ਸਾਰੀ ਜਿਵੇਂ ਕੋਈ ਬੱਚਾ ਹੈ, ਕਿਸੇ ਨੂੰ ਕੋਈ ਬਿਮਾਰੀ ਆ, ਘਰ ਦੇ ਨੇੜੇ ਆ। ਹੁਣ ਮੈਂ ਤੁਹਾਡੇ MP ਸਾਹਿਬ ਦੇ ਨਾਲ ਉਹਨਾਂ ਦਾ ਜਿਹੜਾ ਤੁਹਾਡੇ ਹੈਗਾ, ਇੱਥੋਂ ਕਿੰਨੀ ਦੂਰ ਹੋਣਾ ਜੀ, ਉਹ 10-12 ਕਿਲੋਮੀਟਰ ਹੋਊਗਾ ਜੀ ਘਰ ਉਹਨਾਂ ਦਾ, ਚੰਡੀਗੜ੍ਹ ਰੋਡ ਦੇ ਉੱਤੇ ਆ। ਅਤੇ ਸਾਡੇ ਕੋਲੇ ਐਸਕੋਰਟ ਵੀ ਸੀਗੀ। ਮੈਨੂੰ ਇੱਥੇ ਪਹੁੰਚਣ ਨੂੰ ਜੀ ਮੈਂ ਹੈਰਾਨ ਹੋ ਗਿਆ ਕਿ ਮੈਨੂੰ 25 ਮਿੰਟ ਅੱਧਾ ਘੰਟਾ ਲੱਗ ਗਿਆ ਜੀ। ਅਤੇ ਜਿਹੜਾ ਆਮ ਬੰਦਾ ਹੈਗਾ ਜੀ, ਉਹਨੇ ਤੁਹਾਡੇ ਸਿਵਲ ਹਸਪਤਾਲ ਜਾਣਾ ਹੋਵੇ, ਜਿਹੜੇ ਬੰਦੇ ਨੇ ਉਹ ਸਰਾਭਾ ਨਗਰ ਤੋਂ ਜਾਂ ਅੱਗੇ ਤੋਂ ਉੱਧਰੋਂ ਚੱਲਣਾ, ਅਗਰ ਨਗਰ ਹੈ ਜੀ ਕਿਹੜਾ ਆਪਣਾ?
ਹਾਂਜੀ, ਅਗਰ ਸਰਾਭਾ ਨਗਰ।
ਸਰਾਭਾ ਨਗਰ, ਅਗਰ ਨਗਰ, ਜਿਹੜੇ ਉੱਧਰ ਫਿਰੋਜ਼ਪੁਰ ਰੋਡ ਦੇ ਉੱਤੇ ਆ, ਜੇ ਉਹਨਾਂ ਨੇ ਕੋਈ ਜਿਹੜਾ ਗਰੀਬ ਬੰਦਾ, ਜੇ ਉਹ ਸਰਕਾਰੀ ਹਸਪਤਾਲ ਜਾਣਾ ਹੋਵੇ, ਹਾਲਾਂਕਿ ਉਹਦੇ ਨੇੜੇ ਬਣੇ ਹੋਏ ਆ, ਸ਼ਿਮਲਾਪੁਰੀ 'ਚ ਵੀ ਬਣਿਆ ਹੋਇਆ, ਬਹੁਤ ਸਾਰੇ ਬਣੇ ਹੋਏ ਸਾਰੇ ਜਿੰਨੇ ਵੀ ਤੁਹਾਡੇ MLA ਸਾਰੇ। ਹੁਣ ਮੈਨੂੰ ਬਾਕੀ ਸਾਰਿਆਂ ਦੇ ਕਹਿੰਦੇ ਜੀ ਤੁਸੀਂ ਦੇਖੋ, ਅਸੀਂ ਵੀ ਕਹਿੰਦੇ ਸੀਗੇ ਤੁਸੀਂ ਉਹਨਾਂ ਦਾ ਸ਼ੁਰੂ ਕਰਤਾ, ਹੁਣ ਸਾਡਾ ਵੀ ਸ਼ੁਰੂ ਕਰੋ। ਹੁਣ ਤੁਹਾਡੇ 6 ਦੇ 6 ਸ਼ੁਰੂ ਹੋਣਗੇ ਜੀ। ਮੈਂ ਕਿਹਾ ਜੀ ਤੁਹਾਡਾ ਹੁਣ ਤੁਹਾਡੇ 17 ਡਾਕਟਰ ਮੈਂ ਜਿਹੜੇ ਨਵੇਂ ਭੇਜ ਦਿੱਤੇ ਆ ਜੀ।
ਜੀ।
ਐਮਰਜੈਂਸੀ ਦੇ ਵਿੱਚ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪੀਟਲ ਹੈ, ਉੱਥੇ 24 ਘੰਟੇ ਡਾਕਟਰ ਹੋਣਗੇ। ਉਹਨਾਂ ਦੀ ਟ੍ਰੇਨਿੰਗ ਦਵਾ ਰਹੇ ਹਾਂ ਜੀ ਉਹਨਾਂ ਨੂੰ ਫੋਰੈਂਸਿਕ ਮੈਡੀਸਨ ਦੇ ਵਿੱਚ, ਐਮਰਜੈਂਸੀ ਕੇਅਰ ਦੇ ਵਿੱਚ। ਹੋਰ ਹੋਰ ਡਾਕਟਰ ਭਰਤੀ ਕਰਾਂਗੇ, ਨਰਸਾਂ ਭਰਤੀ ਕੀਤੀਆਂ ਜੀ 980 ਜਿਹੜੀਆਂ ANM ਹੁੰਦੀਆਂ, ਸਟਾਫ ਨਰਸਸ ਭਰਤੀ ਕਰ ਰਹੇ ਹਾਂ। ਸੋ ਸਟਾਫ ਵੀ ਦਿਆਂਗੇ। ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਮਾਨ ਸਾਹਿਬ ਨੇ ਕਰਤੀ ਹੈ ਜੀ, ਸਾਰੀਆਂ ਦਵਾਈਆਂ ਮਿਲਦੀਆਂ ਸਰਕਾਰੀ ਹਸਪਤਾਲਾਂ 'ਚ। ਇਹ ਨਵੇਂ ਇਨੀਸ਼ੀਏਟਿਵ ਹੈ ਜੀ, ਸਿਹਤ ਕ੍ਰਾਂਤੀ ਹੈ। ਬਾਕੀ ਯੋਗਾ ਵੀ ਹੁੰਦਾ, ਤੁਸੀਂ ਵੀ ਕਰਿਆ ਕਰੋ ਜੀ।
ਸਰ, ਸਿਵਲ ਹਸਪਤਾਲ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ
ਕਦ ਤੱਕ ਤੁਸੀਂ ਕਰੋਗੇ ਸਾਨੂੰ?
ਦੇਖੋ, ਅਸੀਂ ਲਗਾਤਾਰ ਕਰੀ ਜਾ ਰਹੇ ਹਾਂ। ਸਾਡਾ ਤੁਹਾਨੂੰ ਜਿਵੇਂ ਪਤਾ ਵੀ ਉਹਨਾਂ ਨੇ ਸਾਡੇ ਫੰਡ ਵੀ ਬੰਦ ਕੀਤੇ ਸੀ, ਹੁਣ ਫੰਡ ਆ ਕੇ ਸਾਡਾ ਥੋੜ੍ਹਾ ਜਿਹਾ ਕੰਮ ਸੁਖਾਲਾ ਹੋ ਜਾਏਗਾ। ਸਾਡਾ ਟਾਰਗੇਟ ਹੈ ਵੀ ਅਗਲੇ ਸਾਲ ਦੇ ਵਿੱਚ ਤੁਹਾਡੇ 6 ਦੇ 6 180 ਬੈੱਡ ਜਿਹੜੇ ਆਪਰੇਸ਼ਨਲ ਹੋ ਜਾਣ ਵਿਦਇਨ 1 ਈਅਰ। ਅਤੇ ਤੁਹਾਡਾ ਜਿਹੜਾ ਹਸਪੀਟਲ ਹੈ, ਉਹ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਰਾਜ ਸਭਾ ਦੇ, ਉਹ ਆਪ ਸਾਰਾ ਖਰਚਾ ਕਰਕੇ ਉਹਨਾਂ ਨੂੰ, ਇੱਕ ਤਾਂ ਤੁਹਾਡੇ ਦੇਖੋ ਉੱਥੇ ਚੂਹਿਆਂ ਦੀ ਕਿੰਨੀ ਪੁਰਾਣੀ ਪ੍ਰੋਬਲਮ ਸੀ, ਹੁਣ ਤੁਸੀਂ ਚੂਹਾ ਲੱਭ ਕੇ ਦਿਖਾਓ ਮੈਨੂੰ ਉੱਥੇ ਜੀ, ਠੀਕ ਹੈ। ਦੂਜੀ ਗੱਲ ਹੈ ਵੀ ਉੱਥੇ ਤੁਹਾਡੇ ਇੰਟੈਂਸਿਵ ਕੇਅਰ ਯੂਨਿਟ, ਜਿਹਦੇ 'ਚ ਪੂਰਾ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਮਤਲਬ ਕਿਸੇ ਨੂੰ ਮਤਲਬ ਇਹ ਨਹੀਂ ਕਹਿਣਾ ਪਏਗਾ ਵੀ ਇਹਨੂੰ ਵੈਂਟੀਲੇਟਰ ਚਾਹੀਦਾ, ਇਹਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਜਾਓ ਜਾਂ PGI 'ਚ ਲੈ ਜਾਓ। ਉਹ ਸਿਵਲ ਹਸਪਤਾਲ ਦੇ ਵਿੱਚ ਚਾਹੇ ਬੱਚਾ ਹੋਵੇ ਨਿੱਕੂ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਜੇ ਵੱਡਾ ਹੋਏਗਾ ਤਾਂ ਜਿਹੜਾ ਹੈਗਾ ਇੰਟੈਂਸਿਵ ਕੇਅਰ ਯੂਨਿਟ, ਉਹ ਵਾਲੀਆਂ ਸਰਵਿਸਿਜ਼ ਤੁਹਾਡੀਆਂ ਅਗਲੇ ਸਾਲ ਸਾਡਾ ਟਾਰਗੇਟ ਹੈ ਜੀ। ਪਹਿਲਾਂ ਪਟਿਆਲਾ ਕੀਤਾ ਜੀ, ਫਿਰ ਮੋਹਾਲੀ, ਹੁਣ ludhiana, ਉਸ ਤੋਂ ਬਾਅਦ ਜਲੰਧਰ, ਫਿਰ ਅੰਮ੍ਰਿਤਸਰ। ਸੋ ਮੇਰੀ ਕੋਸ਼ਿਸ਼ ਹੈਗਾ ਇੱਕ ਸਾਲ 'ਚ ਜਿਹੜੇ ਸਾਰੇ ਡਿਸਟ੍ਰਿਕਟ ਹਸਪੀਟਲ ਹੈ, ਔਰ ਮਾਨ ਸਾਹਿਬ ਨੇ ਸਾਨੂੰ ਸਪੈਸ਼ਲ ਫੰਡਸ ਦਿੱਤੇ ਆ ਜੀ, ਪੰਜਾਬ ਦੇ ਜਿੰਨੇ ਸਰਕਾਰੀ ਹਸਪਤਾਲ 'ਚ ਹੈ ਸਾਰਿਆਂ 'ਚ ਦਵਾਈਆਂ ਪਹੁੰਚਾਤੀਆਂ, ਐਕਸਰੇ ਅਲਟਰਾਸਾਊਂਡ ਮਸ਼ੀਨਾਂ ਪਹੁੰਚਾਤੀਆਂ, ਸਟਾਫ ਦੀ ਭਰਤੀ ਚੱਲਦੀ ਆ। ਹੁਣ ਰੰਗ ਰੋਗਨ, ਵਾਸ਼ਰੂਮ, ਮਾਈਨਰ ਰਿਪੇਅਰਸ, ਲਿਫਟ ਨਹੀਂ ਚੱਲਦੀ ਉਹ, ਜੇ ਕਿਤੇ ਕੋਈ ਹੋਰ ਮਤਲਬ ਉਹਦੇ ਕੋਈ ਤੁਹਾਨੂੰ ਰੈਂਪ ਚਾਹੀਦਾ, ਉਹ ਇਹ ਸਾਰਾ ਕੁਛ ਉਹਨਾਂ ਨੇ ਸਾਨੂੰ ਫੰਡਸ ਦਿੱਤੇ ਆ। ਪੰਜਾਬ ਦੇ ਸਾਰੀ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਅਪਗ੍ਰੇਡ ਕਰ ਰਹੇ ਹਾਂ।
ਸਰ, ਜਨਵਰੀ ਤੱਕ ਤੁਸੀਂ ਕਹਿ ਰਹੇ ਸੀ ਡਾਕਟਰਾਂ ਦੀ ਅਰੇਂਜਮੈਂਟ ਹੋ ਜਾਏਗੀ, ਤਾਂ ਉਹਦਾ
ਹਾਂਜੀ, ਡਾਕਟਰ ਭਰਤੀ ਹੋ ਗਿਆ ਜੀ, ਹਾਂ, ਦੇ ਦਿੱਤੇ ਜੀ, ਅਪਾਇੰਟਮੈਂਟ ਲੈਟਰ ਦੇ ਦਿੱਤੇ, 300 ਡਾਕਟਰ ਜੁਆਇਨ ਕਰ ਗਏ ਆ ਜੀ।
ਭਰਤੀ ਕੱਲ੍ਹ ਕਰ ਦਿੱਤੇ ਜੀ।
ਤੁਹਾਡੇ ਮੇਰੇ ਖਿਆਲ ਇੱਥੇ 17 ਆਏ ਆ ਜੀ, ਬਾਕੀ ਹੋਰ ਵੀ ਭੇਜਾਂਗੇ ਜੀ। 17 ਆਲਰੇਡੀ।
ਇੱਕ ਸਰ, ਸਿਵਲ ਹਸਪੀਟਲ 'ਚ ਜਿਹੜੇ ਕੱਚੇ ਮੁਲਾਜ਼ਮ ਹੈ, ਉਹਨਾਂ ਦਾ ਬੜਾ ਰੌਲਾ ਚੱਲ ਰਿਹਾ ਹੈਗਾ ਵਾ ਫੰਡਸ ਨੂੰ ਲੈ ਕੇ, ਤਨਖਾਹ ਨੂੰ ਲੈ ਕੇ।
ਦੇਖੋ, ਜਿਹੜੀਆਂ ਇਹ ਮਤਲਬ ਤੁਸੀਂ ਕਹਿ ਲਓ ਵੀ ਲੈਗੇਸੀ ਇਸ਼ੂ ਹੈ ਜੀ, ਇਹ ਅਸੀਂ ਜਿਹੜੀ ਪਿਛਲੀ ਸਰਕਾਰ ਸੀ ਉਹਦੇ ਕੋਲੋਂ ਇਨਹੈਰਿਟ ਕੀਤਾ ਸੀ। ਉਹ ਅਸੀਂ ਹੁਣ ਅਸੀਂ ਕੋਈ ਕੱਚੇ ਨਹੀਂ ਰੱਖ ਰਹੇ, ਅਸੀਂ ਪੱਕੇ ਹੀ ਰੱਖ ਰਹੇ ਹਾਂ ਜਿਹੜੇ ਅੱਗੇ ਤੋਂ ਰੱਖ ਰਹੇ ਹਾਂ। ਜਿਹੜੇ ਪੁਰਾਣੇ ਹੈਗੇ ਆ ਉਹਨਾਂ ਦੀ ਮੈਂ ਇਹ ਤਾਂ ਕਰ ਰਿਹਾ ਹੈਗਾ ਵੀ ਹੁਣ ਤਨਖਾਹ ਉਹਨਾਂ ਦੀ ਲੇਟ ਨਾ ਹੋਵੇ, ਟਾਈਮ ਸਿਰ ਮਿਲ ਜੇ, ਔਰ ਹੌਲੀ ਹੌਲੀ ਉਹਨਾਂ ਨੂੰ ਪਰਸੂਏਟ ਕਰ ਰਹੇ ਹਾਂ। ਜਿਵੇਂ ਹੁਣ ਜਿਹੜੀਆਂ ਅਸੀਂ ANM ਰੱਖੀਆਂ ਨਰਸਸ, ਉਹਦੇ ਵਿੱਚ ਆਸ਼ਾ ਵਰਕਰਸ ਆ ਗਈਆਂ ਜੀ, ਆਂਗਨਵਾੜੀ ਵਰਕਰ ਆ ਗਈਆਂ। ਜਿਹੜੇ ਪੁਰਾਣੇ ਆ ਕੱਚਿਆਂ ਵਾਲੇ ਸੀ, ਉਹਨਾਂ ਨੂੰ ਜਿਹੜੇ ਆਊਟਸੋਰਸਿੰਗ ਤੇ ਆ, ਉਹ ਸਰਕਾਰੀ ਮੁਲਾਜ਼ਮ ਨਹੀਂ, ਉਹਨਾਂ ਨੂੰ ਪੱਕੇ ਨਹੀਂ ਕਰ ਸਕਦੇ, ਲੇਕਿਨ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ, ਸਪੈਸ਼ਲ ਮੌਕਾ ਦੇ ਰਹੇ ਹਾਂ ਵੀ ਤੁਸੀਂ ਗਵਰਨਮੈਂਟ ਸਰਵਿਸ 'ਚ ਪੱਕੀ ਪੱਕੀ ਨੌਕਰੀ 'ਚ ਆ ਜਾਓ।
ਸਰ, ਜਿਹੜੀ ਇਹਦੀ ਸਾਫ ਸਫਾਈ ਇੱਦਾਂ ਹੀ ਰਹੂਗੀ ਜੀ ਕਿ ਸਿਵਲ ਵਾਲਾ ਹੀ ਹਾਲ ਹੋ ਚੁੱਕਾ ਤੇ 6 ਮਹੀਨੇ ਬਾਅਦ?
ਨਹੀਂ, ਸਫਾਈ ਇੱਦਾਂ ਹੀ ਰਹੂਗੀ ਜੀ। ਸਿਵਲ ਹਸਪਤਾਲ ਦਾ ਹਾਲ ਇਹਦੇ ਵਰਗਾ ਹੋ ਜਾਏਗਾ ਜੀ, ਉਹ ਵੀ ਸਾਫ਼ ਸੁਥਰਾ ਹੋ ਜਾਏਗਾ।
ਸੋਹਣਾ ਬਣਾਵਾਂਗੇ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੀ, ਜਿਹੜਾ ਤੁਹਾਡਾ ਸਿਵਲ ਹਸਪਤਾਲ ਹੋਏਗਾ, ਮੈਂ ਤੁਹਾਡੇ ਨਾਲ ਦੇਖ ਲਓ 3 ਮਹੀਨੇ 4 ਮਹੀਨੇ ਬਾਅਦ ਮੈਂ ਆਊਂਗਾ ਜੀ ਤੇ ਉਹਦਾ ਇਨਾਗੂਰੇਸ਼ਨ ਹੋਏਗੀ। ਉਹ ਤੁਸੀਂ ਦੇਖੋਗੇ ਵੀ ਕਿਸੇ ਵੀ ਕਾਰਪੋਰੇਟ ਹਸਪਤਾਲ ਵਰਗਾ ਲੱਗੇਗਾ ਔਰ ਉਹੋ ਜਿਹੀ ਸਰਵਿਸ ਹੋਏਗੀ।
ਸਰ, ਕਿਸਾਨ ਦਿੱਲੀ ਕੂਚ ਕਰ ਰਹੇ, ਉਹਨਾਂ ਨੂੰ ਰੋਕਿਆ ਜਾ ਰਿਹਾ, ਕਾਫੀ ਆਂਸੂ ਗੈਸ ਵੀ ਛੱਡੇ ਗਏ। ਤੁਹਾਨੂੰ ਕੀ ਲੱਗਦਾ ਕਿ ਲਗਾਤਾਰ ਸੰਘਰਸ਼ ਕਰ ਰਹੇ ਕਿਸਾਨ, ਮੰਗਾਂ ਨਹੀਂ ਮੰਨੀਆਂ?
ਤੁਸੀਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਸੀ ਨਾ ਜੀ। ਉਹਨਾਂ ਨੇ ਕੁਰਬਾਨੀਆਂ ਇਸ ਕਰਕੇ ਦਿੱਤੀਆਂ ਸੀਗੀਆਂ ਵੀ ਜਿਹੜੀ ਜਿਹੜੀ ਗੱਲ ਭਗਤ ਸਿੰਘ ਨੇ ਕਹੀ ਸੀ, ਸ਼ਹੀਦ ਆਜ਼ਮ ਭਗਤ ਸਿੰਘ ਨੇ ਕਹੀ ਸੀ, ਉਹੀ ਗੱਲ ਸੱਚੀ ਹੋ ਗਈ ਨਾ ਜੀ। ਇਹ ਤਾਂ ਮੇਰੇ ਖਿਆਲ ਇੰਨੀ ਸਖਤੀ ਤਾਂ ਪਹਿਲਾਂ ਅੰਗਰੇਜ਼ਾਂ ਵੇਲੇ ਮੈਨੂੰ ਲੱਗਦਾ ਨਹੀਂ ਮੈਂ ਬਹੁਤ ਹਿਸਟਰੀ ਪੜ੍ਹੀ ਹੈ ਜੀ, ਮੈਨੂੰ ਨਹੀਂ ਲੱਗਦਾ ਵੀ ਜਿਹੋ ਜਿਹੇ ਬੈਰੀਅਰ ਇਹਨਾਂ ਨੇ ਅੰਬਾਲੇ ਦੇ ਬਾਰਡਰ 'ਤੇ ਲਾਇਆ ਵੀ ਇਹੋ ਜਿਹੇ ਬਾਰਡਰ ਕਦੇ ਦੇਸ਼ ਵਿੱਚ ਪਹਿਲਾਂ ਕਦੇ ਲੱਗੇ ਹੋਣ। ਇਹ ਤਾਂ ਅੰਗਰੇਜ਼ਾਂ ਤੋਂ ਵੀ ਅੱਗੇ ਲੰਘ ਗਏ ਜੀ। ਇੱਕ ਦੇਸ਼ ਦਾ ਕਿਸਾਨ ਹੈ, ਤੁਸੀਂ ਉਹਨੂੰ ਕੀ ਸਮਝਦੇ ਹੋ? ਤੁਸੀਂ ਉਹਨੂੰ ਮਤਲਬ ਕੀ ਆਤੰਕਵਾਦੀ ਸਮਝਦੇ ਹੋ ਕਿ ਤੁਸੀਂ ਮਤਲਬ ਚਾਰ ਚਾਰ ਪੰਜ ਪੰਜ ਲੇਅਰ ਦੇ ਤੁਸੀਂ ਉੱਥੇ ਮਤਲਬ ਬੈਰੀਅਰ ਲਾਈ ਬੈਠੇ ਹੋ? ਉਹ ਤੁਰ ਕੇ ਵੀ ਪਹਿਲਾਂ ਕਹਿੰਦੇ ਤੁਸੀਂ ਟਰੈਕਟਰ ਨਹੀਂ ਲਿਜਾਣ ਦੇਣਾ, ਕਹਿੰਦੇ ਅਸੀਂ ਤੁਰ ਕੇ ਚਲੇ ਜਾਣਾ, ਤੁਰ ਕੇ ਵੀ ਨਹੀਂ ਜਾ ਸਕਦੇ, ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ। ਕੀ ਦੇਸ਼ ਆਜ਼ਾਦ ਹੈ? ਇਹ ਆਜ਼ਾਦੀ ਕਿਸਾਨ ਵਾਸਤੇ, ਮਜ਼ਦੂਰ ਵਾਸਤੇ, ਕਰਮਚਾਰੀਆਂ ਵਾਸਤੇ, ਉਹਨਾਂ ਲੋਕਾਂ ਵਾਸਤੇ ਨਹੀਂ ਹੈ। ਉਹ ਬਿਜ਼ਨਸਮੈਨ ਵਾਸਤੇ ਨਹੀਂ ਹੈ। ਉਹ ਆਪਣੇ ਪ੍ਰਧਾਨ ਮੰਤਰੀ ਨੂੰ ਮਿਲ ਨਹੀਂ ਸਕਦੇ, ਖੇਤੀਬਾੜੀ ਮੰਤਰੀ ਨੂੰ ਮਿਲ ਨਹੀਂ ਸਕਦੇ, ਹੋਮ ਮਿਨਿਸਟਰ ਨੂੰ ਮਿਲ ਨਹੀਂ ਸਕਦੇ? ਕਿਉਂ ਨਹੀਂ ਮਿਲ ਸਕਦੇ ਜੀ? ਇਹ ਕਿਹੋ ਜਿਹੀ ਆਜ਼ਾਦੀ ਹੈ ਜੀ? ਕੀ ਕਰ ਰਹੀ ਹੈ ਕੇਂਦਰ ਸਰਕਾਰ ਜੀ? ਇਹ ਜਾਣ ਬੁੱਝ ਕੇ ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬਹੁਤ ਮਾੜੀ ਗੱਲ ਹੈ।
ਸਰ, ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਕਿਹਾ ਹੈਗਾ ਕਿ ਖੇਤੀਬਾੜੀ ਮੰਤਰੀ ਨੂੰ, ਉਹਨਾਂ ਦੀ ਗੱਲ ਵੀ।
ਦੇਖੋ, ਜਿਹੜੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਹੈ ਨਾ ਜੀ, ਉਹਨਾਂ ਦਾ ਰੁਤਬਾ ਬਹੁਤ ਵੱਡਾ ਜੀ। ਪ੍ਰੈਜ਼ੀਡੈਂਟ ਤੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਦਾ ਰੁਤਬਾ ਪ੍ਰਧਾਨ ਮੰਤਰੀ ਤੋਂ ਉੱਪਰ ਹੁੰਦਾ। ਉਹਨਾਂ ਨੂੰ ਡਾਇਰੈਕਸ਼ਨ ਦੇਣੀ ਚਾਹੀਦੀ ਹੈ, ਉਹਨਾਂ ਨੂੰ ਡਿਸਕਸ਼ਨ ਕਰਾਉਣੀ ਚਾਹੀਦੀ ਹੈ ਪਾਰਲੀਮੈਂਟ ਦੇ ਵਿੱਚ, ਸਪੈਸ਼ਲ ਸੈਸ਼ਨ ਕਰਾਉਣ ਕਿ ਕਿਸਾਨਾਂ ਮਜ਼ਦੂਰਾਂ ਬਾਰੇ ਇਹਨਾਂ ਦੀ ਗੱਲ ਕਰੋ। ਇਹਨਾਂ ਦੇ ਨਾਲ ਸਰਕਾਰ ਨੂੰ ਡਾਇਰੈਕਸ਼ਨ ਦੇ ਸਕਦੇ ਆ ਖੇਤੀਬਾੜੀ ਮੰਤਰੀ ਨੂੰ ਵੀ ਬੁਲਾਓ, ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਕਿਉਂ ਰੋਕਦੇ ਹੋ ਆਉਣ ਤੋਂ? ਉਹ ਇੱਕ ਜਿਹੜਾ ਹੈਗਾ ਆਪਣਾ ਖਾਲੀ ਮਤਲਬ ਉਹਨਾਂ ਦਾ ਕੰਮ ਮਸ਼ਵਰਾ ਦੇਣਾ ਨਹੀਂ ਹੈ। ਮਸ਼ਵਰਾ ਤਾਂ ਮੈਂ ਵੀ ਇੱਥੇ ਖੜ੍ਹ ਕੇ ਮੈਂ ਵੀ ਮਸ਼ਵਰਾ ਦੇਈ ਜਾ ਰਿਹਾ ਜੀ, ਉਹਦੇ 'ਚ ਕੀ ਫਰਕ ਹੈ? ਲੇਕਿਨ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ ਉਹਨੂੰ ਰੱਬ ਨੇ ਤਾਕਤ ਦਿੱਤੀ ਹੈ, ਉਹਦੇ ਕੋਲ ਲਾਈਫ ਟਾਈਮ ਓਪਰਚੁਨਿਟੀ ਆ ਕਿ ਉਹ ਕੇਂਦਰ ਸਰਕਾਰ ਨੂੰ ਮਜਬੂਰ ਕਰਨ ਕਿ ਤੇ ਡਿਸਕਸ਼ਨ ਕਰੋ ਕਿਸਾਨਾਂ ਦੇ ਮਸਲਿਆਂ ਦੇ ਉੱਤੇ, ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ, ਇਹਨਾਂ ਨੂੰ ਬੁਲਾਓ, ਇਹਨਾਂ ਨਾਲ ਗੱਲ ਕਰੋ, ਇਹਨਾਂ ਦੀ ਸੜਕ ਖੋਲ੍ਹੋ। ਸਾਡਾ ਨੈਸ਼ਨਲ ਹਾਈਵੇ ਇਹਨਾਂ ਨੇ ਮਤਲਬ ਇਹ ਤੁਹਾਨੂੰ ਪਤਾ GT road ਬੰਦ ਹੁੰਦੀ ਸੀ, ਇਹ ਸ਼ੇਰ ਸ਼ਾਹ ਸੂਰੀ ਮਾਰਗ, ਇਹ ਮੈਨੂੰ ਲੱਗਦਾ ਨਹੀਂ ਕਿ ਅੱਜ ਤੱਕ ਮੁਗਲਾਂ ਵੇਲੇ, ਅੰਗਰੇਜ਼ਾਂ ਵੇਲੇ ਕਦੇ ਸੜਕ ਬੰਦ ਹੋਈ ਹੋਵੇ।
ਨਹੀਂ ਬੰਦ ਹੋਈ ਕਦੇ।
ਪਹਿਲੀ ਵਾਰੀ ਸਾਡੇ ਆਪਣਿਆਂ ਨੇ ਬੰਦ ਕੀਤੀ ਹੈ ਜੀ।
ਸਰ, ਕਾਲੇ ਪਾਣੀ ਨੂੰ ਲੈ ਕੇ ਇੱਥੇ ਵੀ protest ਕੀਤਾ ਗਿਆ ਕਿਸਾਨਾਂ ਵੱਲੋਂ।
ਦੇਖੋ, ਇਹ ਜਿਵੇਂ ਜਿਵੇਂ ਇਹਨਾਂ ਨੇ ਹੁਣ ਮੋਦੀ ਜੀ ਕਹਿੰਦੇ ਜੀ ਮਤਲਬ ਨਾ ਜੀ, ਮੈਂ ਆਇਆ ਨਹੀਂ ਹੂੰ, ਗੰਗਾ ਮਈਆ ਨੇ ਮੁਝੇ ਬੁਲਾਇਆ ਹੈ।
ਉਹਦੇ ਬਾਰੇ ਕੀ ਕਹਿਣਾ
ਗੰਗਾ ਮਈਆ ਸਾਫ਼ ਕਰਤੀ ਇਹਨਾਂ ਨੇ? ਜਿੰਨਾ ਪੈਸਾ ਗੰਗਾ ਮਈਆ ਤੇ ਖਰਚ ਕੀਤਾ, ਉਸ ਤੋਂ ਅੱਧਾ ਦੇ ਦਿਓ ਸਾਨੂੰ, ਅਸੀਂ ਸਾਫ਼ ਕਰ ਦਿਆਂਗੇ ਨਾ ਜੀ। ਸਰਕਾਰਾਂ ਦੇ ਇਹਨਾਂ ਨੇ ਹੱਥ ਪਿੱਛੇ ਕਰਕੇ ਬੰਨ੍ਹ ਰੱਖਿਆ ਜੀ, ਮਤਲਬ ਪੈਸਾ ਕੋਈ ਦੇਣਾ ਨਹੀਂ, ਜਿਹੜੇ ਫੰਡ ਆ ਰੋਕ ਦੇਣੇ ਆ ਜੀ। GST ਤੱਕ ਦੇ ਪੈਸੇ ਨਹੀਂ ਦੇਣੇ, ਸਿਹਤ ਦੇ ਪੈਸੇ ਨਹੀਂ ਦੇਣੇ, ਰੂਰਲ ਡਿਵੈਲਪਮੈਂਟ ਦੇ ਪੈਸੇ ਨਹੀਂ ਦੇਣੇ ਜੀ, ਇਹਨਾਂ ਨੇ ਮੰਡੀ ਬੋਰਡ ਦੇ ਪੈਸੇ ਨਹੀਂ ਦੇਣੇ ਜੀ। ਕਿਉਂਕਿ ਜੀ ਇਹ ਪੈਸੇ ਘਰੋਂ ਲੈ ਕੇ ਆਏ ਜੀ? ਇਹਨਾਂ ਦੇ ਪਿਤਾ ਜੀ ਦੇ ਪੈਸੇ ਆ ਉਹ। ਇਹਨਾਂ ਦੇ ਪਿਤਾ ਜੀ ਦੇ ਪੈਸੇ ਨਹੀਂ, ਇਹਨਾਂ ਪੰਜਾਬ ਦੇ ਲੋਕਾਂ ਦੇ, ਹਰਿਆਣੇ ਦੇ ਲੋਕਾਂ ਦੇ, ਦੇਸ਼ ਦੇ ਲੋਕਾਂ ਦੇ ਪੈਸੇ ਆ ਜੀ ਉਹ। ਸਾਡੇ ਕੋਲ ਪੈਸੇ ਆ ਰਹੇ ਆ, ਅਸੀਂ ਲੋਕਾਂ ਦੇ ਖਰਚ ਕਰ ਰਹੇ ਹਾਂ। ਇਹ ਕਿਉਂ ਨਹੀਂ ਕਰ ਰਹੇ ਜੀ ਇਹ?
ਸਰ, ਜਿਹੜੇ ਬੁੱਢੇ ਦਰਿਆ ਦੇ ਚੋਂ ਡਾਈਂਗਾਂ ਵਾਲੇ ਜਾਂ ਹੋਰ ਇੰਡਸਟਰੀ ਵਾਲੇ ਪਾਣੀ ਸੁੱਟਦੇ ਪਏ ਨੇ, ਉਹ ਪਾਣੀ ਕਿਤੇ ਨਾ ਕਿਤੇ ਸਤਲੁਜ ਚ ਮਿਕਸ ਹੋ ਕੇ ਆਪਣੇ ਤੱਕ ਹੀ ਪਹੁੰਚਦਾ ਵਾ ਜੀ।
ਦੇਖੋ, ਬਿਲਕੁਲ ਪਹੁੰਚਦਾ ਜੀ। ਇਹਦੇ ਵਾਸਤੇ ਜਿਹੜੀ ਜਿਹੜੀ ਇੰਡਸਟਰੀ ਹੈ ਜੀ, ਉਹਨਾਂ ਦੇ ਨਾਲ ਗੱਲਬਾਤ ਕਰਕੇ ਕੇਂਦਰ ਨੂੰ ਹੈਂਡ ਹੋਲਡਿੰਗ ਕਰਨੀ ਪਏਗੀ। ਕੋਈ ਔਖਾ ਕੰਮ ਨਹੀਂ ਹੈ ਜੀ ਇਹਦਾ। ਸੋਲੂਸ਼ਨ ਇੰਨਾ ਸੌਖਾ ਵੀ ਉਸ ਪਾਣੀ ਨੂੰ ਸੈਪਰੇਟ ਕਰਨਾ ਜੀ, ਉਹਨੂੰ ਸਟੋਰ ਕਰ ਲਓ। ਉਹਨੂੰ ਤੁਸੀਂ ਕਿੰਨੀਆਂ ਸੜਕਾਂ ਬਣ ਰਹੀਆਂ ਜੀ ਪੰਜਾਬ ਦੇ ਵਿੱਚ, ਉਹਨੂੰ ਰੋਡ ਕੰਸਟਰਕਸ਼ਨ 'ਚ ਯੂਜ਼ ਕਰ ਲਓ ਉਸ ਪਾਣੀ ਨੂੰ। ਕੋਈ ਨੁਕਸਾਨ ਨਹੀਂ ਹੋਏਗਾ ਜੀ, ਨਾ ਵਾਤਾਵਰਣ ਦਾ ਨੁਕਸਾਨ ਹੋਏਗਾ, ਨਾ ਅੰਡਰਗਰਾਊਂਡ ਪਾਣੀ ਦਾ ਹੋਏਗਾ ਜੀ। ਦੇਖੋ, ਗੱਲ ਇਹ ਆ ਵੀ ਜਿਹੜੇ ਐਨਵਾਇਰਮੈਂਟਲ ਲਾਜ਼ ਹੈ, ਬਾਕੀ ਤੁਹਾਡੇ ਸੈਂਟਰ ਦੇ ਆ, ਪਾਲਿਸੀਜ਼ ਉਹਨਾਂ ਦੀਆਂ ਹੈਗੀਆਂ ਸਾਰੀਆਂ ਉਹ। ਆਪਾਂ ਨੂੰ ਇੰਡਸਟਰੀ ਵੀ ਚਾਹੀਦੀ ਆ। ਇੱਕ ਪਾਸੇ ਲੋਕਾਂ ਦਾ ਰੁਜ਼ਗਾਰ ਹੈ, ਦੂਜੇ ਪਾਸੇ ਵਾਤਾਵਰਣ ਹੈ। That water can be treated and used for ਜਿਹਦੇ ਵਿੱਚੋਂ ਨਾ ਖੇਤੀ ਵਾਸਤੇ, ਪੀਣ ਵਾਲੇ ਦੋ ਚੀਜ਼ਾਂ ਨੂੰ ਛੱਡ ਕੇ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ।